ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸੰਗਤ ਜੀ, ਪਿਆਰੇ ਬੱਚਿਓ, ਅੱਜ ਅਸੀਂ ਜਪ ਬਾਣੀ ਦੀ ਅਠਾਈਵੀਂ ਪੌੜੀ ਦਾ ਪਾਠ ਜਿਹੜਾ ਹੈ ਉਹ ਕਰਨਾ ਹੈ। ਸੋ ਹੁਣ ਤੁਸੀਂ ਜਿਹੜਾ ਅਠਾਈਵੀਂ ਪੌੜੀ ਹੈ ਉਹਦਾ ਪਾਠ ਕਰਨਾ ਆਰੰਭ ਕਰੋ ਜੀ।
ਮੁੰਦਾ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰੈ ਵਿਭੂਤ।
ਜਿਹੜਾ ਮੁੰਦਾ ਸ਼ਬਦ ਹੈ ਨਾ, ਇੱਕ ਵਚਨ ਹੈ ਕਿ ਬਹੁ ਵਚਨ ਹੈ, ਦੱਸ ਸਕਦੇ ਤੁਸੀਂ? ਜਿਸ ਜੋਗੀ ਨੇ ਕੰਨ ਦੇ ਵਿੱਚ ਮੁੰਦਰਾਂ ਪਾਈਆਂ ਹੁੰਦੀਆਂ, ਇੱਕ ਪਾਈ ਹੁੰਦੀ ਕਿ ਦੋ ਪਾਈਆਂ ਹੁੰਦੀਆਂ? ਅੱਛਾ, ਕੰਨ ਕਿੰਨੇ ਹੁੰਦੇ?
ਦੋ।
ਤਾਂ ਫਿਰ ਦੋਹਾਂ ਕੰਨਾਂ 'ਚ ਮੁੰਦਰਾਂ ਕਿੰਨੀਆਂ ਹੋ ਗਈਆਂ?
ਦੋ।
ਇੱਕ ਵਚਨ ਹੁੰਦਾ ਇੱਕ, ਇੱਕ ਚੀਜ਼ ਹੋਵੇ, ਜੇ ਦੋ ਹੋ ਜਾਣ ਫਿਰ ਕਿਆ ਹੋ ਜਾਂਦਾ ਉਹ?
ਬਹੁਵਚਨ।
ਤਾਂ ਫਿਰ ਮੁੰਦਾ ਕਿਆ ਹੈ?
ਬਹੁਵਚਨ।
ਟਕਸਾਲ ਦੇ ਵਿੱਚ ਇਹਨੂੰ ਮੁੰਦਾ ਹੀ ਪੜ੍ਹਾਇਆ ਜਾਂਦਾ ਹੈ। ਸੰਪਰਦਾਵਾਂ ਦੇ ਵਿੱਚ ਬਿੰਦੀ ਨਹੀਂ ਲਾਈ ਜਾਂਦੀ, ਕਿਉਂਕਿ ਸੰਪਰਦਾਵਾਂ ਦੇ ਵਿੱਚ ਜਿਹੜੀ ਪੈਰ ਵਿੱਚ ਬਿੰਦੀ ਨਹੀਂ ਵਰਤੀ, ਔਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉੱਪਰ ਬਿੰਦੀ ਵਰਤੀ ਉੱਥੇ ਉਹ ਪੜ੍ਹਦੇ ਆ, ਨਹੀਂ ਨਹੀਂ ਪੜ੍ਹਦੇ, ਠੀਕ ਹੈ ਨਾ। ਪਰ ਅਸੀਂ ਪਾਠ ਜਿਹੜਾ ਅਰਥਾਂ ਮੁਤਾਬਕ ਔਰ ਵਿਆਕਰਨ ਅਨੁਸਾਰ ਕਰ ਰਹੇ, ਇਸ ਕਰਕੇ ਅਸੀਂ ਜਿੱਥੇ ਜ਼ਰੂਰਤ ਹੈ ਉੱਥੇ ਬਿੰਦੀ ਦੀ ਜ਼ਰੂਰਤ ਵਰਤ ਲੈਂਦੇ, ਅਸੀਂ ਬੋਲ ਲੈਂਦੇ, ਹੈ ਨਾ। ਤੇ ਇੱਥੇ ਕਿਆ ਕਹਿਣਾ? ਮੁੰਦਾਂ, ਮੁੰਦਾਂ ਸੰਤੋਖ, ਸੰਤੋਖ ਦੀਆਂ ਮੁੰਦਰਾਂ, ਜਿਹੜੇ ਕੰਨਾਂ 'ਚ ਜੋਗੀ ਤੂੰ ਮੁੰਦਰਾਂ ਪਾਈਆਂ, ਸਬਰ ਰੱਖ, ਇਸ ਤਰ੍ਹਾਂ ਕਹਿੰਦੇ ਸਤਿਗੁਰ। ਮੁੰਦਾਂ ਸੰਤੋਖ ਸਰਮ, ਸਰਮ ਸ਼ਬਦ ਹੈ ਸੰਸਕ੍ਰਿਤ ਦਾ, ਇਹਦਾ ਮਤਲਬ ਹੁੰਦਾ ਉੱਦਮ, ਮਿਹਨਤ। ਪੱਤ ਝੋਲੀ, ਪੱਤ ਹੁੰਦਾ ਜਿਹੜਾ ਉਹ ਪੱਤਰ ਹੁੰਦਾ, ਭਾਂਡਾ ਫੜਿਆ ਹੁੰਦਾ, ਖੱਪਰ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਜੋਗੀ ਜੇ ਤੂੰ ਸੰਤੋਖ ਨੂੰ ਆਪਣੀਆਂ ਮੁੰਦਰਾਂ ਬਣਾਵੇ ਤੇ ਸ਼ਰਮ, ਸ਼ਰਮ ਭਾਵ ਮਿਹਨਤ ਨੂੰ ਖੱਪਰ ਬਣਾਵੇ, ਝੋਲੀ ਬਣਾਵੇ। ਅਕਾਲ ਪੁਰਖ ਦਾ ਜਿਹੜਾ ਧਿਆਨ ਹੈ ਨਾ, ਜਿਵੇਂ ਪਿੰਡੇ ਤੇ ਤੂੰ ਸੁਆਹ ਮਲ ਲੈਂਦਾ, ਬਸ ਪਰਮਾਤਮਾ ਦਾ ਧਿਆਨ ਲਾ, ਇਹਨੂੰ ਸੁਆਹ ਸਮਝ ਲੈ, ਪਿੰਡੇ ਤੇ ਮਲੀ ਹੋਈ, ਐਦਾਂ ਬੰਦਗੀ ਕਰੇ ਜੇ ਤੂੰ। ਪੜੋ ਪੰਕਤੀ।
ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ।
ਪਹਿਲੀ ਪੰਕਤੀ ਦੁਬਾਰੇ ਪੜੋ।
ਮੁੰਦਾ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ।
ਹੁਣ ਇੱਥੇ ਖਿੰਥਾ ਜਿਹੜਾ ਚੋਲਾ ਪਾਇਆ ਵਾ ਹੁੰਦਾ, ਗੋਦੜੀ ਕਹਿੰਦੇ ਜਿਹਨੂੰ, ਕਾਲ ਕਹਿੰਦੇ ਨੇ ਮੌਤ ਨੂੰ। ਤੇ ਕਹਿੰਦੇ ਉਹ ਫਲਾਨੇ ਦਾ ਸਮਾਂ ਆ ਗਿਆ, ਉਹ ਫਲਾਨੀ ਜਗ੍ਹਾ ਨੂੰ ਚੱਲ ਗਿਆ, ਉਹਦਾ ਉੱਥੇ ਐਕਸੀਡੈਂਟ ਹੋ ਗਿਆ, ਉਹਦਾ ਕਾਲ ਆਇਆ ਵਾ ਸੀ, ਏਦਾਂ ਕਹਿੰਦੇ ਨਾ ਅਸੀਂ, ਇਹ ਸਾਡੀ ਆਮ ਭਾਸ਼ਾ ਹੈ। ਤੋ ਕਾਲ ਦਾ ਅਰਥ ਹੈ ਮੌਤ।
ਤੇ ਕੁਆਰੀ ਕਾਇਆ ਤੋਂ ਅਰਥ ਹੁੰਦਾ ਜਿਵੇਂ ਕਿਸੇ ਕਾਇਆ ਵਿੱਚ ਕੋਈ ਵਿਕਾਰ ਨਾ ਹੋਵੇ, ਬਿਲਕੁਲ ਪਵਿੱਤਰ ਹੋਵੇ, ਸਾਫ਼ ਸੁਥਰੀ ਹੋਵੇ, ਜਿਵੇਂ ਲੜਕੀ ਕੁਆਰੀ ਹੁੰਦੀ। ਤਾਂ ਫਿਰ ਕੁਆਰੀ ਕਾਇਆ ਵਿਸ਼ੇ ਵਿਕਾਰਾਂ ਤੋਂ ਬਚਿਆ ਹੋਇਆ ਸਰੀਰ, ਇਹਦਾ ਵਿਦਵਾਨਾਂ ਨੇ ਅਰਥ ਇਹ ਕੀਤਾ ਹੋਇਆ ਹੈ। ਤਾਂ ਫਿਰ ਇਹਦਾ ਕੇ ਲਈ ਵਿਕਾਰਾਂ ਤੋਂ ਬਚੀ ਹੋਈ ਕਾਇਆ। ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਪ੍ਰਿੰਸੀਪਲ ਸਾਹਿਬ ਸਿੰਘ ਨੇ ਇਦਾਂ ਅਰਥ ਕੀਤੇ ਹੋਏ, ਇਸ ਤਰ੍ਹਾਂ ਵਿਸਰਾਮ ਲਾਏ ਹੋਏ। ਜੁਗਤ ਦੇ ਤੱਤੇ ਨੂੰ ਸਿਹਾਰੀ ਹੈ, ਜੱਜੇ ਨੂੰ ਔਂਕੜ, ਗੱਗਾ ਤੱਤੇ ਸਿਹਾਰੀ। ਤੋ ਸਿਹਾਰੀ ਵਾਲਾ ਸ਼ਬਦ ਜ਼ਿਆਦਾ ਕਰਕੇ ਜਦੋਂ ਅਸੀਂ ਦੇਖਾਂਗੇ ਤਾਂ ਉਹ ਇਸਤਰੀ ਲਿੰਗ ਹੁੰਦਾ। ਇਹਦਾ ਅਰਥ ਹੈ ਜੁਗਤੀ, ਤਰੀਕਾ, ਮਰਿਆਦਾ, ਡੰਡਾ ਪ੍ਰਤੀਤ, ਪ੍ਰਤੀਤ ਹੁੰਦੀ ਸ਼ਰਧਾ, ਯਕੀਨ। ਜੋਗੀ ਦੇ ਹੱਥ ਵਿੱਚ ਡੰਡਾ ਹੁੰਦਾ, ਤੇਰਾ ਰੱਬ ਤੇ ਭਰੋਸਾ ਹੋਵੇ, ਪਰਮਾਤਮਾ ਤੇ ਤੇਰਾ ਭਰੋਸਾ ਹੋਵੇ। ਸਤਿਗੁਰੂ ਪਾਤਸ਼ਾਹ ਜੋਗੀ ਨੂੰ ਸਮਝਾਉਂਦੇ ਨੇ ਕਿ ਹੇ ਜੋਗੀ, ਤੂੰ ਮੁੰਦਰਾਂ ਜਿਹੜੀਆਂ ਉਹ ਸਬਰ ਦੀਆਂ ਹੋਵੇ ਤੇਰੇ ਕੋਲ, ਹੈ ਨਾ, ਤੇ ਜਿਹੜਾ ਤੇਰੇ ਹੱਥ 'ਚ ਭਾਂਡਾ ਮੰਗਣੇ ਵਾਲਾ ਹੁੰਦਾ ਤੇ ਨਾਲੇ ਝੋਲੀ ਝੋਲੀ ਪਾਈ ਹੁੰਦੀ, ਝੋਲੀ ਹੱਥ ਦੇ ਗਲ ਦੇ ਵਿੱਚ ਪਾਈ ਹੁੰਦੀ ਕੁਛ ਪਾਉਣ ਵਾਸਤੇ, ਉਹ ਤੇਰੀ ਮਿਹਨਤ ਹੋਵੇ। ਪਰਮਾਤਮਾ ਦਾ ਧਿਆਨ ਸਮਝ ਲਵੇ, ਪਿੰਡੇ ਤੇ ਸੁਆਹ ਮਲੀ ਹੋਵੇ। ਇਸੇ ਤਰੀਕੇ ਦੇ ਨਾਲ ਮੌਤ ਦਾ ਡਰ ਤੇਰੇ ਅੰਦਰ ਹੋਵੇ, ਹਰ ਵੇਲੇ ਇਹਨੂੰ ਝੋਲੀ ਪਾਈ ਹੋਈ ਸਮਝਣਾ, ਗੋਦੜੀ। ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ, ਤੇਰੇ ਕੋਲ ਜੋਗ ਦੀ ਜੁਗਤੀ ਹੋਵੇ, ਰਹਿਤ ਹੋਵੇ, ਮਰਿਆਦਾ ਹੋਵੇ। ਜਿਹੜਾ ਡੰਡਾ ਹੈ ਉਹ ਪਰਮਾਤਮਾ ਤੇ ਭਰੋਸਾ ਹੋਵੇ, ਤਾਂ ਤੇਰੇ ਅੰਦਰੋਂ ਇਹ ਕੂੜ ਦੀ ਕੰਧ ਟੁੱਟਣੀ ਹੈ। ਹਾਂਜੀ, ਇਹ ਪੰਕਤੀਆਂ ਦੁਬਾਰਾ ਪਾਠ ਕਰੋ।
ਮੁੰਦਾ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰਹਿ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਦੀ ਜਗ ਜੀਤ।
ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਇਹ ਪ੍ਰੋਫੈਸਰ ਸਾਹਿਬ ਸਿੰਘ ਨੇ ਇਸ ਤਰ੍ਹਾਂ ਵਿਸ਼ਰਾਮ ਲਾਇਆ, ਕੁਆਰੀ ਕਾਇਆ ਜੁਗਤੀ, ਵਿਰਾਮ ਕਰਕੇ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਇਸ ਤਰ੍ਹਾਂ ਵੀ ਪਾਠ ਕੀਤਾ ਜਾਂਦਾ। ਇਹ ਵੀ ਪਾਠ ਠੀਕ ਹੈ, ਇਹਨੂੰ ਵੀ ਗਲਤ ਨਹੀਂ ਅਸੀਂ ਕਹਿ ਸਕਦੇ। ਅੱਗੇ ਹੁਣ ਸਤਿਗੁਰ ਕਹਿੰਦੇ ਹਾਂਜੀ, ਆਈ ਪੰਥੀ, ਪਾਠ ਕਰੋ।
ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ।
ਹਾਂਜੀ, ਆਈ ਪੰਥ, ਜੋਗੀਆਂ ਦੇ ਫਿਰਕੇ ਹੈ ਨਾ ਜਿਹੜੇ, ਉਹ ਬਾਰਾਂ ਗਏ, ਉਹਨਾਂ ਦੇ ਵਿੱਚੋਂ ਜਿਹੜਾ ਆਈ ਪੰਥ ਹੈ ਉਹ ਸਭ ਤੋਂ ਉੱਚਾ ਗਿਣਿਆ ਜਾਂਦਾ। ਬਾਰਾਂ ਜਿਹੜੇ ਪੰਥ ਹੈ ਉਹਨਾਂ ਦੇ ਵਿੱਚੋਂ ਜੋਗੀਆਂ ਦਾ ਆਈ ਪੰਥ ਸਭ ਤੋਂ ਉੱਤਮ ਗਿਣਿਆ ਜਾਂਦਾ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਹੇ ਭਾਈ, ਐ ਜੋਗੀ, ਜਿਹੜਾ ਮਨੁੱਖ ਮੁੰਦਾ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰ ਰਹੇ ਬਿਪੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਇਹਦੇ ਅਰਥ ਅਸੀਂ ਦੇਖ ਲਏ। ਆਈ ਪੰਥੀ ਸਗਲ ਜਮਾਤੀ, ਜਿਹੜਾ ਤੁਹਾਡਾ ਆਈ ਪੰਥ ਹੈ ਨਾ, ਤੁਸੀਂ ਕਹਿੰਦੇ ਉੱਤਮ ਹੈ, ਕਹਿੰਦੇ ਅਸੀਂ ਸਾਰਿਆਂ ਨੂੰ ਇੱਕੋ ਜਿਹਾ, ਸਾਰਿਆਂ ਨੂੰ ਅਸੀਂ ਆਪਣੀ ਜਮਾਤ ਸਮਝਦੇ। ਪਰਮਾਤਮਾ ਪਰਮੇਸ਼ਰ ਦੇ ਬਣਾਏ ਹੋਏ ਸੰਸਾਰ ਨੂੰ ਨਾ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਅਸੀਂ ਆਪਣੇ ਬਰਾਬਰ ਸਮਝਦੇ, ਸਾਰਿਆਂ ਨੂੰ ਆਪਣਾ ਮਿੱਤਰ ਸਮਝਦੇ, ਸਾਰਿਆਂ ਨੂੰ ਪਿਆਰ ਕਰਦੇ, ਇਹੀ ਸਾਡਾ ਆਈ ਪੰਥ ਹੈ। ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਮਹਾਰਾਜ ਕਹਿੰਦੇ, ਠੀਕ ਹੈ ਨਾ। ਤੋ ਸਤਿਗੁਰੂ ਕਹਿੰਦੇ ਨੇ ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਤੁਹਾਡਾ ਜਿਹੜਾ ਆਈ ਪੰਥ ਹੈ, ਸਾਡੇ ਵਾਸਤੇ ਸਾਰੀ ਦੁਨੀਆ ਬਰਾਬਰ ਹੈ, ਉਹ ਸਾਡਾ ਆਈ ਪੰਥ ਹੀ ਹੈ। ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਤੇ ਮਨ ਨੂੰ ਜਿੱਤ ਲਿਆ ਸੀ, ਤੇ ਜਿਹੜਾ ਮਨ ਨੂੰ ਜਿੱਤ ਲੈਂਦਾ ਉਹ ਸੰਸਾਰ ਨੂੰ ਜਿੱਤ ਲੈਂਦਾ, ਠੀਕ ਹੈ ਨਾ। ਇਸ ਕਰਕੇ ਅਸੀਂ ਇਹ ਸਮਝਦੇ ਜੇ ਮਨ ਜਿੱਤਿਆ ਜਾਵੇ ਤਾਂ ਹੀ ਸੰਸਾਰ ਜਿੱਤਿਆ ਜਾਂਦਾ। ਤੁਸੀਂ ਜਿੰਨੀਆਂ ਮਰਜ਼ੀ ਕਰਾਮਾਤਾਂ ਦਿਖਾਈ ਜਾਓ, ਸੰਸਾਰ ਜਿੱਤਿਆ ਨਹੀਂ ਜਾ ਸਕਦਾ, ਕਿਉਂਕਿ ਜਿਹੜੇ ਜੋਗੀ ਲੋਕ ਸੀਗੇ ਨਾ, ਉਹ ਕਰਾਮਾਤਾਂ ਬੜੀਆਂ ਦਿਖਾਉਂਦੇ ਸੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਪਰਮਾਤਮਾ ਨੂੰ ਜਪਣ ਵਾਸਤੇ ਉੱਤੇ ਭਰੋਸਾ ਜ਼ਰੂਰੀ ਹੈ। ਹਾਂਜੀ।
ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ।
ਆਦੇਸ਼ ਹੁੰਦਾ ਮੱਥਾ ਟੇਕਣਾ, ਨਮਸਕਾਰ ਕਰਨੀ। ਪਰ ਜੇ ਐੜੇ ਨੂੰ ਕੰਨਾ ਨਾ ਲੱਗੇ ਆਦੇਸ਼, ਉੱਥੇ ਅਰਥ ਆ ਜਾਂਦਾ ਹੁਕਮ, ਆਦੇਸ਼ ਦੇਣਾ। ਤੇ ਇੱਥੇ ਅਰਥ ਹੈ ਆਦੇਸ਼, ਇਹਦਾ ਮਤਲਬ ਪ੍ਰਣਾਮ, ਨਮਸਕਾਰ। ਕਿਹਨੂੰ? ਤਿਸੈ, ਤਿਸੈ ਤੋਂ ਅਰਥ ਹੈ ਪ੍ਰਮਾਤਮਾ ਨੂੰ, ਉਸ ਰੱਬ ਨੂੰ, ਪਰਮੇਸ਼ਰ ਨੂੰ ਸਾਡੀ ਨਮਸਕਾਰ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਅਸੀਂ ਕੇਵਲ ਉਸ ਪ੍ਰਮਾਤਮਾ ਨੂੰ ਹੀ ਸਿਰ ਝੁਕਾਉਂਦੇ। ਆਦ ਹੁੰਦਾ ਮੁੰਢ, ਤੇ ਅਨੀਲ, ਜਿਹੜਾ ਅਨੀਲ ਸ਼ਬਦ ਹੈ ਨਾ, ਨੀਲ, ਉਹਦੇ ਅੱਗੇ ਲੱਗਿਆ ਐੜਾ। ਨੀਲ ਕਿਸੇ ਕੱਪੜੇ ਤੇ ਪੈ ਜਾਵੇ, ਥੋੜਾ ਦਾਗ ਜਿਹਾ ਪੈ ਜਾਂਦਾ ਨਾ ਕਿਸੇ ਕੱਪੜੇ ਦੇ ਵਿੱਚ, ਜ਼ਿਆਦਾ ਬਰਾਬਰ ਪਵੇ ਸਾਰੇ ਤੇ, ਤੇ ਉਹ ਅਨੀਲ ਦਾ ਅਰਥ ਹੁੰਦਾ ਕਲੰਕ ਤੋਂ ਰਹਿਤ, ਜੇ ਕੋਈ ਦਾਗ ਨਾ ਹੋਵੇ, ਹਨਾ, ਪਵਿੱਤਰ ਸ਼ੁੱਧ ਸਰੂਪ। ਅਨਾਦ ਹੁੰਦਾ ਅਨਾਦੀ, ਜਿਹਦਾ ਕੋਈ ਮੁੱਢ ਨਾ ਹੋਵੇ, ਉਹ ਸਾਰਿਆਂ ਦਾ ਮੁੱਢ ਹੁੰਦਾ ਜਿਹੜਾ ਪਰਮਾਤਮਾ ਪਰਮੇਸ਼ਰ, ਉਹਦਾ ਮੁੱਢ ਕੋਈ ਨਹੀਂ, ਉਹ ਸਾਰਿਆਂ ਦਾ ਮੁੱਢ ਹੈ। ਅਨਾਹਦ ਆਹਤ, ਅਨ ਆਹਤ ਵੀ ਇਸ ਤਰ੍ਹਾਂ ਕਹਿੰਦੇ ਨੇ ਵਿਦਵਾਨ। ਅਨਾਹਤ ਹੁੰਦਾ ਮਾਰਨਾ, ਨਾਸ਼ ਕਰਨਾ, ਨਾਸ਼ ਰਹਿਤ, ਅਨਾਹਤ ਦਾ ਅਰਥ ਨਾਸ਼ ਰਹਿਤ, ਇੱਕ ਰਸ ਪਰਮਾਤਮਾ। ਜੁਗ ਜੁਗ ਦਾ ਅਰਥ ਹੁੰਦਾ ਹਰੇਕ ਯੁੱਗ ਵਿੱਚ।
ਵੇਸ ਦਾ ਅਰਥ ਹੁੰਦਾ ਰੂਪ। ਕਹਿੰਦੇ ਉਸ ਪ੍ਰਮਾਤਮਾ ਨੂੰ ਸਾਡੀ ਨਮਸਕਾਰ ਹੈ ਜੋ ਸਾਰਿਆਂ ਦਾ ਮੁੱਢ ਹੈ, ਜੋ ਸ਼ੁੱਧ ਸਰੂਪ ਪ੍ਰਮਾਤਮਾ ਹੈ, ਜਿਸ ਦਾ ਕੋਈ ਅੰਤ ਜਾਂ ਮੁੱਢ ਨਹੀਂ ਲੱਭ ਸਕਦਾ, ਉਹ ਨਾਸ਼ ਰਹਿਤ ਹੈ, ਸਦਾ ਇੱਕੋ ਜਿਹਾ ਰਹਿੰਦਾ ਹੈ। ਉਸ ਰੱਬ ਨੂੰ ਸਾਡੀ ਨਮਸਕਾਰ ਹੈ, ਉਸ ਨੂੰ ਸਾਡਾ ਮੱਥਾ ਟੇਕਣਾ ਹੈ। ਸੋ ਇਸ ਤਰ੍ਹਾਂ ਇਸ ਪੌੜੀ ਦੇ ਵਿੱਚ ਸਤਿਗੁਰੂ ਉਸ ਪ੍ਰਮਾਤਮਾ ਪਰਮੇਸ਼ਰ ਦੀ ਵਡਿਆਈ, ਉਹਦੀ ਤਾਕਤ ਜੋਗੀਆਂ ਨੂੰ ਸਮਝਾਉਂਦੇ ਹਨ। ਸੋ ਇਸ ਤਰ੍ਹਾਂ ਇਸ ਪੌੜੀ ਦਾ ਪਾਠ ਵੀ ਸਮਝ ਕੇ ਵਿਚਾਰ ਕੇ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।